ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣਾ ਸਾਰੇ ਵੀ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ ਜੀ ਕੋਈ ਸਾਹਿਬ।
ਤੇ ਇੱਕ ਆ ਵੀ ਗਿਆ।
ਹਾਂ,
ਹਰੀ ਟੋਰੀ ਹਰੀ ਬਗਲ ਕਬੂਤਰ ਆ ਗਿਆ ਬਾਹਰ।
ਪਤਾ ਨੀ ਕੀ ਆ ਗਿਆ, ਭੱਜ ਜਾਣਾ ਉਹਨੇ ਤਾਂ ਫੇਰ ਬਹੁਤ ਦੂਰੋਂ ਮੁੜਦਾ, ਦੋ ਗੇੜੇ ਕੱਢੂਗੇ ਪਿੰਡ ਤੇ ਗਿਆ ਲੈ।
ਸੌਂਤ ਲੱਗੀ ਉਹਨੂੰ।
ਤੇ ਕਬੂਤਰਾਂ ਦੇ ਆਪਾਂ ਲਾਉਣੇ ਆ ਰੰਗ ਤਿੰਨਾਂ ਚਾਰਾਂ ਦੇ, ਤੇ ਕਬੂਤਰ ਛੱਡੇ ਵੇ ਆ, ਤੁਹਾਨੂੰ ਉਹ ਵੀ ਦਿਖਾ ਦਿੰਨੇ। ਪਹਿਲਾਂ ਕਬੂਤਰ ਰੰਗ ਲਾ ਗਿਆ ਨਾ।
ਆਹ ਫਿਰਦੇ ਆ ਵੀ ਕਿੰਨੇ।
ਹਾਂ, ਖੜ ਜਾ, ਇਹ ਹੋਣਾ ਨਹੀਂ ਬਾਹਰ ਕੈਮਰਾ। ਤੇ ਰੰਗ ਲਾ ਲਗੇ, ਫਿਰ ਤੁਹਾਨੂੰ ਦਿਖਾਉਣੇ ਆ ਕਬੂਤਰ। ਕੱਟ ਕਿੰਨੇ ਛੱਡੇ ਹੋਣੇ, ਗਿਣ ਖਾਂ ਮਾੜੇ ਜੇ।
ਆਏ ਵੀਹ ਪੱਚੀ ਫਿਰਦੇ ਆ।
ਵੀਹ ਪੱਚੀ ਛੱਡੇ ਵੇ ਆ ਜੀ। ਇੱਧਰ ਵੇਖ ਮਾੜਾ ਕੈਮਰੇ ਵੱਲ।
ਵੀਹ ਪੱਚੀ ਕਬੂਤਰ ਫਿਰਦੇ ਆ ਆਪਣੇ।
ਹਾਂ, ਲਓ ਜੀ ਮਿੱਤਰੋ, ਆਪਾਂ ਲਾਉਣੇ ਰੰਗ ਕਬੂਤਰਾਂ ਦੇ, ਤਿੰਨਾਂ ਚਾਰਾਂ ਦੇ ਲਾਉਣ ਵਾਲਾ ਸੀ ਰੰਗ, ਤੇ ਤਿੰਨਾਂ ਚਾਰਾਂ ਦੇ ਰੰਗ ਲਾ ਦਿੰਨੇ ਆ। ਤੇ ਆਹ ਕਬੂਤਰ ਦੇ ਕਰਦੇ ਆ ਪਹਿਲਾਂ ਹਰਾ ਟੂਸਾ, ਤੇ ਕਾਂ ਦੀ ਕਰਨੀ ਆਪਾਂ, ਖਿੱਚਵੇਂ ਹੀ ਕਰਾਂਗੇ ਸਾਰਿਆਂ ਨੂੰ। ਤੇ ਇੱਕ ਪਾਸੇ ਲਾਲ ਕਰ ਦਾਂਗੇ, ਇੱਕ ਪਾਸੇ ਹਰਾ ਕਰ ਦਾਂਗੇ। ਬਸ ਇਹਦੇ ਹਰਾ ਲਾਲ ਕਾਂ ਦੀ ਕਰਨੀ ਆ, ਤੇ ਬਾਕੀ ਹੋਰ ਕਬੂਤਰ ਫੜਦੇ ਇਹਦੇ ਲਾ ਕੇ ਆਪਾਂ ਰੰਗ।
ਲਾਤਾ ਜੀ ਤਿੰਨਾਂ ਕਬੂਤਰਾਂ ਦੇ ਰੰਗ ਲਾਤਾ ਆਪਾਂ। ਇੱਕ ਦਾ ਹਰਾ ਲਾਲ ਕਾਂਤ ਕਰਤੀ, ਇੱਕ ਦੀ ਕਾਲੀ ਬਿੱਠ ਪਹਿਲਾਂ ਤੋਂ ਸੀ, ਉਹਦੀ ਲਾਲ ਕਾਂਤ ਕਰਤੀ ਆ, ਤੇ ਇੱਕ ਦਾ ਘੰਡ ਕਰਤਾ, ਉਹਦੀ ਝੱਲ ਟੌਰੀ ਕਾਲੀ ਪਹਿਲਾਂ ਤੋਂ ਸੀਗੀ। ਓਕੇ ਹੋਈਆਂ ਰਿਪੋਰਟਾਂ। ਤੇ ਨਵੇਂ ਕਬੂਤਰ ਜਿਹੜੇ ਛੱਡੇ ਆ ਉਹ ਬਹਾਈ ਜਾਂਦੇ ਆਪਾਂ। ਆਹ ਕਾਲੀ ਪੂਛਲ ਆ ਗਿਆ, ਇਹ ਵੀ ਪਹਿਲੇ ਦਿਨ ਹੀ ਛੱਡਿਆ, ਨਹੀਂ ਦੂਜੇ ਦਿਨ ਅੱਜ। ਪਹਿਲਾਂ ਵੀ ਦਸ ਕੁ ਮਿੰਟ ਉੱਡ ਕੇ ਬਹਿ ਗਿਆ ਤੇ ਹੁਣ ਆ ਗਿਆ ਫੇਰ ਬਹਿਣ। ਤੇ ਉੱਡਣ ਉਡਾਉਣ ਦਾ ਆਪਾਂ ਨੂੰ ਚੱਲ ਕੋਈ ਨੀਗਾ, ਕਬੂਤਰ ਸਿੱਧਾ ਆ ਜਾਏ ਯਾਰ ਹੈ ਨਾ। ਤੇ ਉੱਡ ਤਾਂ ਚੱਲ ਆਪ ਹੀ ਖੜਨਾ ਕਬੂਤਰ ਨੇ, ਸਿੱਧਾ ਆਉਣ ਦੀ ਕੰਮ ਹੁੰਦਾ, ਸਿੱਧਾ ਆ ਜੇ ਚੱਲ ਵਧੀਆ, ਬਹਿ ਜੂਗਾ ਸਿੱਧਾ ਆ ਕੇ। ਆਹ ਬਲਾਰ ਹੀ ਹੋਈ ਜਾਂਦਾ। ਆਹ ਵੇਖੋ ਕਿੰਨੇ ਕਬੂਤਰ ਫਿਰਦੇ ਆ, ਵਾਹਵਾ ਛੱਡੇ ਅੱਜ। ਆਹ ਆ ਗਿਆ ਇੱਕ ਕਾਲੀ ਕਾਂਤ ਲਾਲ ਬਗਲ ਵਾਲਾ, ਇਹ ਵੀ ਬਹਿ ਗਿਆ ਜੀ।
ਹਿੱਲ ਗਿਆ ਉਹਨੇ, ਰਾਖੀ ਰਾਖੀ ਹੈ।
ਆਹ ਕੋਈ ਸਾਹਿਬ ਵੀ ਆ ਗਏ ਆ ਇੱਧਰ। ਕੋਈ ਸਾਹਿਬ ਆਓ ਪਰਲੇ ਪਾਸੇ ਰੋਟੀ ਰੱਖੀ ਬੈਠਾ, ਇੱਧਰ ਇਹਦੀ ਤੇ ਇੱਧਰ ਵੀ ਇਹਦੀ। ਓਕੇ ਜਾਵਾਂ। ਕੋਈ ਸਾਹਿਬ ਤਾੜਨ ਲੱਗੇ ਆ ਕਬੂਤਰ। ਉਹ ਤੇਰੀ ਜੋ ਸਾਰੇ ਲੱਗ ਗਿਆ, ਜੋ ਸਾਰੇ ਲਿਆਦਾ ਨਾ ਤੂੰ ਖੜੀ ਕਰਦੇ ਨੇ।
ਮੰਜੀ ਭਾਰੀ ਆ,
ਭਾਰੀ ਆ। ਕਬੂਤਰ ਬਹਿ ਗਏ ਇੱਧਰ, ਉੱਧਰ ਉਹ ਬਹਿ ਗਏ ਤੇ ਦਸ ਬਾਰਾਂ ਫਿਰਦੇ ਆ ਜੇ।
ਉੱਤੋਂ ਵੀ ਕੁੱਤੇ ਆਉਂਦੇ ਆ ਗਰਮੀ ਦੇ ਹਿਸਾਬ ਨਾਲ।
ਜਿਹੜੇ ਨਵੇਂ ਨਵੇਂ ਕਬੂਤਰ ਉਹ ਬਹਿ ਗਏ ਆ। ਆ ਬੱਧਾ ਵੇ ਕਬੂਤਰ। ਲਓ ਜੀ, ਮੁੰਡਾ ਕਬੂਤਰ ਕੱਢਣ ਗਿਆ। ਇੱਕ ਆ ਗਈ ਚੀਨੀ, ਦੋ ਤਾੜ ਤੇ
ਆ ਹੁਣ ਬੈਠਾ ਨਵਾਂ ਨਵਾਂ ਹੈ ਨਹੀਂ ਕੁਛ ਵੀ ਇਹਦੇ ਤੇ।
ਬੈਠਣਾ ਨਵਾਂ ਹੀ ਆ ਨਾ ਇਹ। ਇਹਦੇ ਪੇਟ 'ਚ ਕੀ ਹੋਣਾ?
ਪਾਣੀ ਦੀ ਮੈਂ ਦਾ
ਪਾਣੀ ਪੂਣੀ ਵਾਲੇ ਕਹਾਣੀ ਫੂਕ ਫੂਕ ਹੀ ਆ ਸਾਰੇ।
ਇਹਦਾ ਜਮਾਂ ਨਿੱਕਾ ਆ, ਜ਼ੋਰ ਬਹੁਤ ਮਾਰਦਾ। ਸਹੀ ਗੱਲ ਆ, ਪਾਣੀ ਕੀ ਗੱਲ ਆ।
ਇਹ ਇੱਧਰ ਤਾੜਨਾ ਕਬੂਤਰ ਨੇ, ਕਿੱਧਰ ਤਾੜੀ ਜਾਂਦਾ ਇੱਧਰ।
ਇੱਧਰ ਇੱਧਰ ਮਾਰ ਦੇਣਗੇ, ਇੱਥੇ ਤਾੜ ਦਗੇ।
ਕੋਈ ਸਾਹਿਬ ਚੀਨੀ ਕਿੱਧਰ ਗਈ?
ਇੰਨੀਆਂ ਤਾਂ ਇੱਥੇ ਸੀਗੀ
ਆ ਘੰਡ ਲਾ ਗਿਆ ਇੱਕ, ਆ ਗਈ ਚੀਨੀ।
ਆ ਨੰਗੀ
ਬਾਕੀ ਉੱਚੇ ਜੀ ਉਹ ਖੜੇ ਰੱਬ ਚ ਆ ਫਿਰਦੇ, ਕਿੰਨੇ ਸ਼ਹਿਰੀ ਕੋਲ ਜਾਂਦੇ।
ਉੱਤੇ ਵੀ ਖੜੇ ਆ। ਆਵੇ ਆ ਗਏ ਦੋ ਚਾਰ ਇੱਥੇ
ਆ ਗਈ ਚੀਨੀ। ਪਰ ਇਹ ਆਪਾਂ ਡਰਦੇ ਆ ਇਹ।
ਡਰਦੇ ਆ ਮਗਰ ਬੈਠ ਕੇ।
ਹਾਂ, ਇੱਥੇ ਆ ਜਾ ਕੋਈ ਸਾਹਿਬ।
ਉਹ ਸਾਹਮਣੇ
ਚੱਕੋ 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 ਚੱਕੋ। ਬੈਠ ਗਈ ਜੀ। ਹੈ ਨਹੀਂ ਬਾਲਾ ਘੰਟੇ ਨੂੰ
ਪਾਣੀ ਦੀ ਪਿਆਸ ਲੱਗ ਗਈ।
ਬਹਿ ਗਿਆ ਜੀ।
ਵੱਡਾ ਸੌ ਵਾਲਾ ਕੱਪ ਇਹ ਸਪੈਸ਼ਲ ਮਿਲਦਾ ਮੇਲੇ ਦੇ ਵਿੱਚੋਂ, ਵਿਸਾਖੀ ਤੇ ਤੋਂ ਲਿਆਂਦਾ ਸੀ, ਇਹ ਕਿਸੇ ਨੂੰ ਨਹੀਂ ਪਤਾ।
ਕੰਡ ਵਾਲਾ ਬਹਿ ਗਿਆ ਜੀ। ਓਏ ਹੌਲੀ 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 ਹੌਲੀ, ਇਹ ਅੱਗੇ ਟਾਪੂ ਲੱਗੀ ਜਾਂਦੇ ਇਹਦੇ ਮੈਨੂੰ ਲੱਗਦਾ। ਮੈਂ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਉਹ ਵੀ ਤਾੜ ਦੇ ਕਬੂਤਰ, ਚੀਨੀ ਵੀ ਤਾੜ ਦੇ। ਜ਼ੋਰ ਲਾ ਕੇ ਆਇਆ ਕਬੂਤਰਾਂ ਦਾ ਕੱਲਾ ਕੰਡ ਜੀ। ਕਿਹੜਾ ਆ ਗਿਆ?
ਆ ਗਈ, ਆ ਗਈ।
ਬੈਠ ਗਈ। ਬਸ ਬਸ, ਹੁਣ ਨਾ ਬਾ, ਬਸ ਹੁਣ ਨਾ ਬਾ।
ਕਰ ਦਈਏ। ਲਓ ਮਿੱਤਰੋ, ਮੈਂ ਬਾਹਰ ਖੁੱਲਾ ਕਰ ਦੇਗਾ।
ਬਸ ਬਹਿ ਗਏ ਜਿਹੜੇ ਨਵੇਂ ਨਵੇਂ ਬਹਿਣ ਵਾਲੇ ਆ।
ਉਹ ਤਾਂ ਗਰਮ ਜੇ ਕਬੂਤਰ ਰਹਿ ਗਏ ਆ। ਹੁਣ ਤਾਂ ਉਹ ਕਬੂਤਰ ਰਹਿ ਗਏ ਜਿਨ੍ਹਾਂ ਨੇ ਸ਼ਾਮ ਪਾਉਣੀ।
ਆ ਖੋਲੀ ਪਈ ਬਾਰੀ।
ਕਿਵੇਂ?
ਹੁਣ ਤਾਂ ਉਹ ਰਹਿ ਗਏ ਇਹਨਾਂ ਨੇ ਸ਼ਾਮ ਪਾਉਣੀ।
ਲੈ
ਓਏ
ਹੂੰ, ਪਹਿਲੇ ਢੰਗ ਹੀ ਚੱਕਦੀ ਦੂਜੇ ਨੇ।
ਲੈ
ਉੱਚੀ
ਉਹ ਪੀਜੇ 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 ਪੀਜ਼ਾ ਤੋਲਾ ਹਲਕਤ ਹੁੰਦੀ ਆ ਦਾ।
ਵਾਹ, ਹਲਕਤ ਆਉਂਦੀ ਆ।
ਅਲਕ ਤਾਂ ਆਉਂਦੀ ਆ।
ਹੂੰ, ਹੈਗੇ ਆ ਦਸ ਕਬੂਤਰ ਇਹ ਗਿਣਤੀ ਦੇ।
ਕਿੰਨੇ ਰਹਿ ਗਏ?
ਗਿਆਰਵਾਂ ਵੇ, ਗਿਆਰਵਾਂ,
ਉਹ ਫਿਰਦੇ,
ਦਸ ਫਿਰਦੇ ਆ।
ਗਿਆਰਵੇਂ ਬੰਦਾ ਟੁੱਕਾ,
ਉਹ
ਗਿਆਰਵੇਂ ਬੰਦਾ ਟੁੱਕਾ।
ਉਹ ਫਿਰਦੇ।
ਮੈਨੂੰ ਹੀ ਘੁਲ ਪੈਣਾ ਤੁਸੀਂ ਇੱਥੇ। ਦੰਦੀ ਵੱਢ ਗਿਆ ਏ, ਦੰਦੀ ਵੱਢਦਾ।
ਓਏ ਓਏ
ਕਿਹੜਾ ਤਗੜਾ
ਆ ਆ ਆਏ ਤਗੜਾ
ਥੱਲੇ ਗਿਆ।
ਓਏ,
ਓਏ ਹੋਏ। ਆ ਛੱਡੋ ਯਾਰ।
ਨਾ ਬਈ ਬਾਤ, ਮੇਰਾ ਮੂੰਹ ਲਾਲ ਹੋ ਗਿਆ। ਉਹ ਮੇਰਾ ਮੂੰਹ ਲਾਲ ਹੋ ਗਿਆ,
ਆ ਚਿੱਟਾ ਵਿਖਾ ਉਧਰ ਕਰਕੇ ਕੈਮਰੇ ਤੇ।
ਮੇਰੇ ਵਾਲ ਵੀ ਪੱਟੇ ਗਏ ਤੇ ਮੈਂ ਥਾਣੇ ਮੈਂ ਥਾਣੇ ਜਾਣਾ, ਕਹਿੰਦਾ ਕਬੂਤਰਾਂ ਦੇ ਗਲ ਪੈ ਗਏ ਮੇਰੇ।
ਉੱਚੇ ਗਏ ਆ। ਇੱਕ ਆਹ ਆਉਂਦੀ ਨੀਲੀ ਤਾਂ, ਬਾਕੀ ਕਬੂਤਰ ਉੱਚੇ। ਕਿੱਧਰ ਗਏ ਦੂਜੇ?
ਓ
ਅਰੇ ਕਿੱਥੇ ਆ?
ਆ ਵੇ ਜਾਂਦਾ ਇੱਕ ਆ ਆ ਗਿਆ।
ਹੈਂ? ਇੱਕ ਨਹੀਂ, ਤੂੰ ਇੱਧਰ ਵੇਖ ਯਾਰ, ਕਿੱਧਰ ਗਏ? ਆ ਗਈ ਨੀਲੀ, ਆ ਗਈ ਕੱਲੀ ਨੀਵੀਂ ਯਾਰ, ਦੂਜੇ ਕਿੱਧਰ ਗਏ ਸਾਲੇ?
ਦੰਦੀ ਬਹੁਤ।
ਉਹ ਇੱਕ ਤਾਂ ਹੋ ਰਿਹਾ ਤੇ ਬਾਕੀ ਕਿੱਥੇ ਆ?
ਕਿੱਥੇ ਇੱਕ ਉੱਚੇ ਬਾਹਲੇ ਜਾੜੇ ਮੇ ਦਾ।
ਹੂੰ।
ਓਏ ਕਬੂਤਰ ਵੇਖੋ ਯਾਰ,
ਨਹੀਂ, ਸਾਨੂੰ ਅੱਜ ਕਰਵਾਤੀ ਜਿਹੜੀ।
ਕੜਮਾਸਤੀ ਜਿਹੜੀ ਆ, ਲੱਤ ਛੁੱਟਦੀ ਆ ਨਾ ਇਹਦੇ, ਹਨਾ?
ਫੋਨ ਨਾ ਤੋੜਦੀ, ਫੋਨ ਤੋੜਦਾ।
ਇਹ ਲੱਤ ਛੁੱਟਦੀ ਹਨਾ ਇਹਦੇ, ਹਨਾ? ਸਾਹ ਚੜ ਗਿਆ। ਕਬੂਤਰ ਵੇਖਾਂ ਕਿੱਧਰ ਗਏ ਓਏ।
ਹੁਣ ਤਾਂ ਇੱਥੇ ਹੀ ਹੁੰਦਾ।
ਆਹ ਚੱਲਿਆ ਇੱਕ, ਆਹ ਚੱਲਿਆ ਜਾਂ ਬਨੇਰੇ ਨਾਲ ਦੀ। ਉੱਚੇ ਬਾਹਲੇ ਆ ਯਾਰ। ਇੱਕ ਆ ਚੱਲਿਆ ਨੀਲੀ ਦੇ ਉੱਤੇ, ਆ ਨੀਲੀ ਘੁੱਗੀ ਜਾਂਦੀ ਫੇਰ। ਆ ਗਿਆ ਇੱਕ। ਉੱਚੇ ਬਾਹਲੇ ਦਿਸ ਨਹੀਂ ਰਹੇ ਇਹਨਾਂ ਨੂੰ, ਹਨਾ?
ਹੂੰ।
ਚੱਲ ਬੱਸ ਕਰ ਓਏ।
ਮਾਰੂ ਤੇਰੇ।
ਨਾਚੀ ਰਹੀ, ਨਾਚੀ ਮੜੀ ਜੀ ਲਾ ਦੇ ਯਾਰ।
ਨਹੀਂ।
ਇਹ ਕੀ ਆ? ਪਾਗਲ।
ਨਾ, ਇਹ ਨਹੀਂ ਕਰੀ ਜਾਂਦਾ ਇਹ। ਤੂੰ ਰਹੀ ਨਾਚੀ ਕਰੀ। ਇੱਧਰ ਬੰਦ ਕਰ, ਇੱਧਰ।
ਉਹ ਉਧਰ ਚੱਕਣਾ, ਉਹ ਚੱਕ ਲੈ ਦੀ।
ਇੱਕ ਲੱਖ ਲੱਖ
ਲੈੜ ਹੀ ਗਈ,
ਨਹੀਂ
ਲੈ ਜਾਂਦੀ ਭੱਜ
ਲੈੜ ਹੀ ਭਜਾਤੀ ਨੱਚ ਨੱਚ ਕੇ।
ਯਾਤੀ
ਲਓ ਜੀ, ਗਿਆਰਾਂ ਵਜੇ ਦੇ ਚੜੇ ਆ ਨੌ ਕਬੂਤਰ, ਨੌ ਜੇ ਤਿੰਨ ਉਤਰੇ, ਛੇ ਕਿੰਨੇ ਕਿੰਨੇ ਦੀਂਦੇ ਆ?
ਮਾੜੇ ਮਾੜੇ ਟੌਂਕਦੇ ਆ, ਫਿਰਦੇ ਆ।
ਛੇ ਕਬੂਤਰ।
ਹਾਲੇ ਉੱਚੇ ਖੜੇ ਆ, ਦਾਣੇ ਦਾਣੇ ਦੀਂਦੇ ਕਾਲੇ ਆ।
ਘੰਟਾ ਹੋ ਗਿਆ, ਮਾੜੇ ਮਾੜੇ ਦੀਂਦੇ ਆ। ਛੇ ਕਬੂਤਰ, ਨੌ ਚੜੇ ਸੀਗੇ, ਨੌ ਚ ਤਿੰਨ ਉਤਰੇ ਆ, ਨੀਲੀ ਉਤਰੀ ਆ ਤੇ ਦੋ ਹੋਰ ਉਤਰੇ ਆ।
ਆ ਫਿਰਦੇ ਖੁੱਬੇ। ਹੁਣ ਲਾਲ ਬੱਦਲ ਜਮਾਂ ਦਿਸਣਗੇ, ਹੁਣ ਦਿਸਣਗੇ ਲਾਲ ਬੱਦਲ ਚ।
ਛੇ ਕਬੂਤਰ ਮਾੜੇ ਮਾੜੇ ਦੀਂਦੇ ਆ ਇੰਨੇ ਨੇ ਜਮਾਂ। ਘੰਟਾ ਹੋ ਗਿਆ।
ਹੋ ਫਿਰਦੇ ਵੇ,
ਕਈ ਕਬੂਤਰ ਊਂ ਚੜ੍ਹਦੇ ਆ, ਦਸ ਮਿੰਟ ਪੰਦਰਾਂ ਮਿੰਟ ਲਾ ਕੇ ਆ ਜਾਂਦੇ ਥੱਲੇ।
ਹੋ ਕਿੱਥੇ ਫਿਰਦੇ ਮੇਰੀ ਨਿਗਾਹ ਚ ਸਾਰੇ।
ਹੈਂ?
ਹੋ
ਛੇ ਫੜੇ ਅੱਚੇ, ਜਿਹੜੇ ਥੋ ਦੋ ਥੱਲੇ ਆਏ ਸੀ ਉਹ ਵੀ ਗਏ, ਅੱਠ ਹੋ ਗਏ ਉੱਤੇ।
ਆ ਤੋਂ ਤੇ ਤੋਂ ਤੋਂ ਤੋਂ
ਕੱਲੀ ਨੀਲੀ ਰਹਿ ਗਈ ਆ ਨੀਵੀਂ, ਇਹ ਵੀ ਉੱਤੇ ਉਤਰੀ ਆ। ਬਾਹਲੇ ਚ ਖੜਿਆ ਨਾ, ਬਾਰਾਂ ਵੱਜ ਕੇ ਗਿਆਰਾਂ ਵਜੇ ਦੇ ਚੜੇ ਵੇ ਆ ਇਹ, ਤਾਂ ਹੀ ਖੜੇ ਉੱਚੇ ਹੀ।
ਹੂੰ
ਐਂ ਦਾ ਟਾਈਮ ਔਖਾ ਕੰਮ ਇਹਨਾਂ ਦਾ ਨਾ।
ਹੂੰ
ਦੀਦੇ ਆ
ਦੀਦੇ ਆ, ਉਹ ਫਿਰਦੇ ਆ।
ਇਹ ਉੱਤਰਦੇ ਵਿਖਾਉਣੇ ਤੁਹਾਨੂੰ। ਇੱਕ ਦੀ ਫੁੜਕੂ ਅੱਜ ਦਾਣੇ ਵੀ ਰਹਿਸ਼ ਵੀ ਸੀ, ਸੁੱਕੇ ਹੀ ਆ ਸਾਲੇ, ਵਿੱਚ ਇੱਕ ਦੋ ਪਾਣੀ ਵਾਲੇ ਆ। ਨੀਲੀ ਆ ਗਈ ਜੀ, ਕਬੂਤਰ ਉੱਤਰਦੇ ਆਉਂਦੇ ਆ।
ਬਸ ਲਿਸਟਾਂ ਵੀ ਲੈ ਆਂਦੀਆਂ ਆਪਾਂ ਤੇ ਲਿਸਟਾਂ ਤੇ ਲਿਖਦੇ ਆ ਇਹ ਕਿੰਨੇ ਕਿੰਨੇ ਵਜੇ ਬਹਿੰਦੇ ਆ, ਕੀ ਕੁਛ ਆ। ਨੋਟ ਕਰ ਦਈਏ ਆਪਾਂ ਲਿਸਟਾਂ ਤੇ। ਕਬੂਤਰ ਨੂੰ ਤਾਂ ਬਹੁਤ ਉਤਰਦੇ ਆਉਂਦੇ ਉੱਤੋਂ। ਲਓ ਜੀ, ਇੱਕ ਹੋਰ ਨਹੀਂ ਉਤਰਿਆ, ਕੱਲੀ ਟੌਰੀ ਕਾਲੀ, ਇੱਕ ਹੋਰ ਗਿਆ ਜੀ। ਤੇ ਨੌ ਕਬੂਤਰ ਚੜੇ ਸੀਗੇ, ਨੌਆਂ ਚੋਂ ਪਹਿਲਾਂ ਤਿੰਨ ਉਤਰੇ ਤੇ ਘੰਟੇ ਬਾਅਦ ਪੰਜ ਹੋਰ ਉਤਰੇ ਤੇ ਅੱਠ ਹੋ ਗਏ ਤੇ ਇੱਕ ਕਬੂਤਰ ਨਹੀਂ ਲੱਭਿਆ ਫੇਰ ਜੀ। ਹੁਣ ਫੇਰ ਵੇਹਣੇ ਫਿਰਦੇ ਆ ਨੇੜੇ ਨੇੜੇ ਪਿੰਡਾਂ 'ਚ।
ਉਹ ਪਿੰਡ ਆ ਸਾਡਾ।
ਆਹ ਪਿੰਡ ਆਪਣਾ ਹੋ ਰਹਿ ਗਿਆ, ਉਹ ਟਾਵਰ ਦੀ ਜੀ। ਤੂੰ ਨਾ ਰੇਤੇ ਛਾਲ ਲਵਾ ਦੀ ਕਿਤੇ। ਚਿੱਟੀਆਂ ਅੱਖਾਂ ਦੀ ਕਬੂਤਰੀ ਆ ਤੇ ਠੱਲ ਠੁੱਲ ਹੀ ਦੱਸ ਦਾਂਗੇ ਮੌਕੇ ਤੇ ਹਨਾ। ਨਹੀਂ ਉਤਰਿਆ ਜੀ। ਲਓ ਜੀ ਮਿੱਤਰੋ, ਨਵਾਂ ਪਿੰਡ ਆ ਤੇ ਲੱਭਿਆ ਨਹੀਂਗਾ ਜੀ।
ਸਾਧ ਲੰਮੀਆਂ ਟਾਵਾਂ ਵਾਲੇ ਬੋੜਾਂ ਥੱਲੇ ਆਣ ਉਤਰੇ, ਇੱਕ ਵੀ ਨਹੀਂ ਲੱਭੀ।
ਇੱਕ ਵੀ ਨੀ ਲੱਭੀ। ਤੇ ਨੌ ਪਿੰਡ ਗਾਹ ਤੇ ਕਿਸੇ ਕਿਸੇ ਦਾ ਪਿੰਡ ਕਬੂਤਰ,
ਕਿਸੇ ਪਿੰਡ ਕਬੂਤਰ ਨਹੀਂ ਫਿਰਦਾ ਗਾ, ਸਭ ਫੁਰਕ ਹੋ ਗਏ, ਵੜ ਗਏ ਖੁੱਡਿਆਂ 'ਚ ਸਭ।
ਹਾਂ ਕਿਸੇ ਪਿੰਡ। ਹਾਂ, ਤੇ ਪਹਿਲਾਂ ਗਏ ਆਪਾਂ ਢਲਮੀ, ਢਲਮੀਆਂ ਤੋਂ ਜਨੇਰੀਆਂ ਦੋ, ਜਨੇਰੀਆਂ ਤੋਂ ਸੰਗਰਾਂਵਰ ਤਿੰਨ, ਤੇ ਸੰਗਰਾਂਵਰ ਤੋਂ ਚੰਨੀਆਂ ਚਾਰ, ਚੰਨੀਆਂ ਤੋਂ ਮੁਆਰਾ ਪੰਜ, ਤੇ ਮੁਆਰੇ ਤੋਂ ਚੱਕਸੂ ਛੇ, ਤੇ ਚੱਕਸੂ ਤੋਂ ਸ਼ਿਮਰੇ ਵਾਲਾ ਸੱਤ, ਤੇ ਘਗਿਆਣਾ ਅੱਠ, ਤੇ ਝੋਟੀ ਵਾਲੇ ਆ ਖੜੇ ਆ ਨੌਵੇਂ ਪਿੰਡ।
ਹਮਾਰਾ ਬੁੱਟਾ ਲੁਧਿਆਣਾ ਅੱਠ, ਝੋਟੀ ਵਾਲਾ ਨੌ, ਜੰਡ ਵਾਲੇ ਦਸ ਹੋਏ ਨੇ।
ਤੇ ਨੌਵੇਂ ਪਿੰਡ ਤੋਂ ਗਾਂਹ ਜਾਵਾਂਗੇ ਜੰਡ ਵਾਲੇ ਦਸ, ਤੇ ਦਸਵੇਂ ਤੋਂ ਫੇਰ ਜਾਵਾਂਗੇ ਅਸੀਂ ਢੈਮੀ ਗਿਆਰ੍ਹਵੇਂ ਪਿੰਡ, ਗਿਆਰ੍ਹਵੇਂ ਤੋਂ ਗਾਂਹ ਬਾਰ੍ਹਵਾਂ ਆਪਣਾ ਪਿੰਡ ਆਊਗਾ।
ਜੰਡ ਵਾਲੇ ਫਿਰ ਵਾਪਸੀ ਵਾਪਸੀ ਕਰਾਂਗੇ।
ਤੇ ਵੇਲਾ ਬਾਰਾਂ ਪਿੰਡ ਕੱਢਾਂਗੇ, ਇੱਥੇ ਵੀ ਕੋਈ ਨਹੀਂ ਦੀਂਦਾ ਹੈਗਾ। ਨੌ ਪਿੰਡ ਕੱਢਤੇ ਆ ਤੇ ਨੌ ਪਿੰਡਾਂ 'ਚ ਕਿਸੇ ਦਾ ਕਬੂਤਰ ਨਹੀਂ ਫਿਰਦਾ ਗਾ।
ਮੁਰਕੀ ਗਈ।
ਤੇ ਪਤਾ ਨਹੀਂ ਕਿੱਧਰ ਗਈ ਹੁਣ, ਹੁਣ ਰੱਬ ਜਾਣਦਾ ਹਨਾ ਕਿੱਧਰ ਗਈ ਆ।
ਹਾਂ, ਤੇ ਡਿੱਗ ਪਈ ਕਿਤੇ, ਸੁੱਕੀ ਸੀਗੀ।
ਹਾਂ, ਚੁੱਕੀ ਸੀਗੀ, ਦਾਣੇ ਵੀ ਸੀਗੇ ਬੋਟੇ 'ਚ। ਵੇਖੋ ਹੁਣ ਕੀ ਬਣਿਆ ਹੋਊਗਾ ਨਾ ਉਹਦੇ ਨਾਲ ਵਿਚਾਰੀ ਨਾਲ।
ਹਾਂ,
ਮੈਂ ਦਾਣੇ ਤਾਂ ਆਪਣੇ ਜਿਹੜੇ ਉੱਥੇ ਗਿਆ ਸੀਗਾ ਘਗਿਆਣੇ, ਉਹਦੇ ਵੀ ਸੀਗੇ। ਤੇ ਬਾਕੀ ਹਾਂ, ਉਹਨੂੰ ਪਾਣੀ ਲੱਗਾ ਮਾੜਾ ਜਿਹਾ।
ਉਹਨੂੰ ਤਾਂ ਪਾਣੀ ਲੱਗਾ ਸੀ ਮਾੜਾ ਜਿਹਾ।
ਬਾਕੀ ਹੁਣ ਵੇਖੋ ਲੱਭਦੀ ਹੈ ਕਿ ਨਹੀਂ ਲੱਭਦੀ ਗੀ। ਨੌਵੇਂ ਪਿੰਡ ਫਿਰਦੇ, ਦਸਵੇਂ ਦੀ ਤਿਆਰੀ, ਦਸਵੇਂ ਪਿੰਡ ਚੱਲੇ ਅਸੀਂ ਤੇ ਲੱਭੀ ਨਹੀਂ ਯਾਰ ਅਜੇ ਤਾਂ।
ਰੰਗ ਸਾਡਾ ਸੁੱਕ ਗਿਆ ਤੇ ਉਹਦਾ ਸੁੱਕ ਗਿਆ।
ਸੰਗ ਤਾਂ ਸਾਡਾ ਸੁੱਕ ਗਿਆ, ਸਹੀ ਗੱਲ ਆ। ਨਾ ਕਰਨ ਕੱਲਾ ਵੀ ਸਾਬਾ ਸੂਬਾ ਗਿੱਲਾ ਕਰਕੇ। ਲਓ ਜੀ, ਦਸਵਾਂ ਪਿੰਡ ਆ। ਕਿਹੜਾ ਪਿੰਡ ਆ?
ਜੰਡ ਵਾਲਾ।
ਜੰਡ ਵਾਲਾ ਪਿੰਡ ਦਸਵਾਂ। ਤੇ ਇੱਥੇ ਵੀ ਹੈ ਨਹੀਂ ਯਾਰ, ਕੋਈ ਵੀ ਨਹੀਂ ਦੀਂਦਾ। ਇੱਥੇ ਵੀ ਘੱਟੋ ਘੱਟ ਰੋਜ਼ ਦੇ ਪੰਜਾਹ ਸੱਠ ਕਬੂਤਰ ਉੱਡਦੇ ਆ ਪਿੰਡ ਵੀ, ਤੇ ਇੱਕ ਵੀ ਨਹੀਂ ਦਿਸ ਰਿਹਾ ਗਾ ਹਜੇ ਵੀ। ਇਹ ਨਾ ਹੀ ਸਾਡੀ ਦੀਂਦੀ ਆ ਤੇ ਨਾ ਹੀ ਇੱਥੇ ਦੇ ਕੋਈ ਵੀ ਦੀਂਦਾ ਨਾ। ਕਿੱਥੇ ਗਈ ਹੋ ਸਕਦੀ ਹੈ ਯਾਰ?
ਕੀ ਪਤਾ ਹੋਣਾ, ਚੱਲ ਗਿਆ ਘਰੇ ਪਤਾ ਲੱਗੂ, ਪਾਣੀ ਪੂਣੀ ਠੰਡਾ ਪੀ ਕੇ।
ਹੈਂ, ਠੰਡਾ ਪਾਣੀ ਪੀ ਗਏ, ਬੌਂਦਲ ਗਏ।
ਹਾਂ,
ਵਾੜ ਹੀ ਆਈ ਤਾਂ ਬਹੁਤ ਕੱਢਤੀ ਆ ਨਾ ਆਪਾਂ।
ਉਹ ਅੱਗੇ
ਕੋਈ ਨਹੀਂ ਦਿਸਿਆ ਯਾਰ ਇੱਥੇ ਵੀ। ਦਸਵਾਂ ਪਿੰਡ ਆ ਤੇ ਗਿਆਰਵਾਂ ਢਿਲਮਾ ਜਾ ਕੇ ਬਾਰ੍ਹਵਾਂ ਆਪਣਾ ਪਿੰਡ ਆਊਗਾ। ਅਸੀਂ ਤਾਂ ਆਪ ਆਉਂਦੇ ਗਏ ਭਰਾਵੋ, ਔਖਾ ਕੰਮ ਆ ਨਾ। ਲਓ ਜੀ, ਦੋ ਲੈ ਲਏ ਕੋਕ ਤੇ ਗਿਆਰਵਾਂ ਪਿੰਡ ਆ, ਠੰਡੇ ਕੋਕ ਆ ਤੇ ਕਬੂਤਰੀ ਆਪਣੀ ਪਿੰਡ ਹੀ ਉਤਰ ਆਈ ਆ। ਕਿੰਨੇ ਤੇਲ ਮਚਾਤਾ ਹੈ?
ਸੌ ਦਾ।
ਸੌ ਡੇਢ ਸੌ ਤੇਲ ਮਚਾ ਕੇ ਤੇ ਗਿਆਰਵਾਂ ਪਿੰਡ ਕੱਢ ਕੇ, ਵਾੜ ਕੱਢ ਕੇ, ਗਰਮੀ 'ਚ ਮਰ ਕੇ ਤੇ ਪਿੰਡ ਕਬੂਤਰੀ ਫੇਰ ਉਤਰ ਆਈ ਹੈ। ਡੈਡੀ ਦਾ ਫੋਨ ਆ ਗਿਆ ਤੇ ਪਤਾ ਹੀ ਨਹੀਂ ਲੱਗਾ।
ਪਿੰਡ ਹੀ ਫਿਰਦੀ ਸੀਗੀ ਉੱਚੀ।
ਦੋ ਘੰਟੇ ਮਿੱਤਰੋ ਯਾਰ ਕਬੂਤਰ ਨੂੰ ਉੱਚਾ ਖੜਨਾ। ਇਹ ਹੁਣ ਕਮੈਂਟ ਕਰਕੇ ਦੱਸ ਦਿਓ ਯਾਰ, ਉੱਚਾ ਖੜਾ ਹੋਊਗਾ ਕਿ ਤੁਰ ਕੇ ਆਇਆ ਕਬੂਤਰ? ਬਾਕੀ ਸਾਰੇ ਕਬੂਤਰ ਉੱਚੇ ਘੱਟੋ ਘੱਟ ਦਸ ਫਿਰਦੇ ਆ ਪਿੰਡ ਤੇ ਉੱਚੇ ਜਾ ਜਾ ਸਾਰੇ ਕਬੂਤਰ ਆਉਂਦੇ ਆ ਜਮਾਂ ਰੱਬ 'ਚ ਵੜ ਵੜ ਕੇ, ਤੇ ਉਹ ਇਕੱਲੀ ਕਬੂਤਰੀ ਨਹੀਂ ਆਉਂਦੀ ਸੀਗੀ। ਤੇ ਹੁਣ ਡੈਡੀ ਦਾ ਫੋਨ ਆਇਆ, ਕਹਿੰਦਾ ਕਬੂਤਰੀ ਉਤਰ ਆਈ ਹੈ, ਆ ਜਾਓ। ਤੇ ਗਿਆਰਵਾਂ ਪਿੰਡ ਆ ਸਾਡਾ ਤੇ ਗਿਆਰਾਂ ਵਜੇ ਦੀ ਚੜ੍ਹੀ ਆ, ਗਿਆਰਾਂ ਬਾਰਾਂ ਇੱਕ ਤੇ ਦੋ ਵੱਜ ਕੇ ਤਿੰਨ ਘੰਟੇ ਮਿੱਤਰ ਕਬੂਤਰੀ ਉੱਚੀ ਖੜ ਸਕਦੀ। ਕਮੈਂਟ ਕਰਕੇ ਜ਼ਰੂਰ ਦੱਸੋ ਜੇ। ਤੇ ਕਬੂਤਰ ਦੋ ਵੱਜ ਕੇ ਦਸ ਕਬੂਤਰ ਘੱਟੋ ਘੱਟ ਫਿਰਦੇ ਹੋਣੇ ਆ ਤੇ ਢਿਲਵੀਂ ਫੇਰ ਆ ਗਏ ਤੇ ਇੱਥੇ ਵੀ ਕੋਈ ਨਹੀਂ ਦੀਂਦਾ ਹੈਗਾ। ਤੇ ਹੁਣ ਜਾ ਕੇ ਵੇਹਣੇ ਆ, ਕਹਿੰਦੇ ਕਬੂਤਰੀ ਆ ਗਈ ਤੇ ਡੈਡੀ ਭੜਕਾਈ ਜਾਂਦਾ, ਭੜਕਾ ਭੜਕਾ ਸਾਰੇ ਕਬੂਤਰਾਂ ਨੂੰ। ਤੇ ਕਬੂਤਰ ਅੱਧੇ ਕੁ ਬੈਠੀ ਜਾਂਦੇ ਆ, ਅੱਧੇ ਕੁ ਉਤਰੇ ਆਉਂਦੇ ਤਾਂ ਉਹ। ਤੇ ਅਸੀਂ ਕੋਕ ਪੀ ਕੇ ਤੇ ਹੁਣ ਚੱਲਦੇ ਆ ਘਰੇ ਤੇ ਓਕੇ ਦੀਆਂ ਰਿਪੋਰਟਾਂ ਤੇ ਸਾਰੇ ਵਧਾਈਆਂ, ਕਬੂਤਰੀ ਫੇਰ ਮੁੜ ਆਈ ਆ। ਚਲੋ ਯਾਰ ਚੰਗੀ ਗੱਲ ਹੋ ਗਈ ਨਾ, ਤੇਜ਼ ਤਾਂ ਕੋਈ ਨਹੀਂ, ਤੇ ਕਬੂਤਰੀ ਮੁੜ ਆਈ ਆ ਆਪਣੀ। ਤੇ ਹੁਣ ਚੱਲ ਕੇ ਪਿੰਡ ਵਿਖਾਉਣੇ ਆ। ਮੇਰਾ ਫੋਨ ਵੀ ਇੱਕ ਪਰਸੈਂਟ ਹੀ ਰਹਿ ਗਿਆ, ਬੰਦ ਵੀ ਨਾ ਹੋ ਜੇ। ਕੀ ਹੋ ਗਿਆ ਇਹ? ਬਾਲੇ ਜੀ ਆਹ ਕਬੂਤਰੀ ਬੈਠੀ ਜ਼ੋਰ ਲਾਈ ਜਿਹੜੀ ਨੀਲੀ ਦੇ ਗਾਂਹ ਬੈਠੀ ਆ। ਆਹ ਗਵਾਚੀ ਸੀ, ਚਿੱਟੀਆਂ ਅੱਖਾਂ ਦੀ ਕਾਲੀ ਟੌਰੀ, ਪੱਲੇ ਵੀ ਨਹੀਂ ਮੈਚਦੇ ਹੁਣ ਤੇ ਇਹਦੇ। ਬਾ ਬਾਲੇ ਸਾਰੇ ਬਾਲੇ ਭੜਕਾ ਕੇ। ਲਓ ਜੀ ਕਬੂਤਰ ਕਬੂਤਰ ਤਾੜਤੀਆਂ, ਕਬੂਤਰ ਰਹਿ ਗਿਆ। ਆ ਚੱਕ ਲਾ ਤੋਂ ਕੱਪੜਾ ਜਿਹਾ। ਗਰਮੀ ਲੱਗੀ ਜਾਂਦੀ ਆ, ਲੀੜੇ ਤੋਂ ਬਾਹਰ ਹੁੰਦਾ ਫਿਰਦਾ।
ਹੋਰ ਬਾਈ ਗਰਮੀ ਲੱਗਦੀ ਆ। ਹੁਣ ਤਾਂ ਚੱਲ ਪਈ ਹਵਾ, ਇੱਕ ਮੌਸਮ ਠੰਡਾ ਹੋ ਗਿਆ।
ਅੜ ਜਾ ਅੜ ਜਾ, ਉਹ ਗਾਂਹ ਕਰ ਲੱਗਾ, ਬਾਹਰ ਹੀ ਆ ਜਾਣਗੇ। ਉਹ ਲਾ ਲਿਆ ਕਰ ਨਾਲ ਹੀ। ਲਓ ਜੀ ਆਹ ਕਬੂਤਰ ਮੈਂ ਤਾੜ ਦਿੰਨੇ ਆ, ਪਾਣੀ ਪੂਣੀ ਪਿਆ ਤਾ। ਲਓ ਜੀ ਫੜਾ ਦੇ, ਛੱਡ ਦੇ।
ਹਾਂ ਹਾਂ
ਆਹ ਕਬੂਤਰੀ ਗਈ ਸੀ ਅੱਜ, ਗਈ ਨਹੀਂ ਕਹਿ ਸਕਦੇ, ਖਣੀ ਉੱਚੀ ਖੜੀ ਸੀ ਯਾਰ ਹਨਾ, ਤੇ ਪਤਾ ਨਹੀਂ ਲੱਗਾ ਇਹਦਾ ਕੀ ਚਾਂਸ ਬਣਿਆ ਇਹਦੇ ਨਾਲ ਕਬੂਤਰੀ ਨਾਲ।
ਆੜੇ ਆ ਵੱਡੇ ਦੀ
ਚਲੋ ਜੀ ਓਕੇ ਹੋ ਗਿਆ, ਛੱਡ ਦੇ ਛੱਡ ਦੇ।
ਬੱਤੇ ਦਾ ਸਿਰ ਨਾ ਹਟੇ।
ਲਿਆ ਵੀ ਫੜ ਕੇ ਲਿਆ। ਪਾਣੀ ਹੈਗਾ?
ਹਾਂ ਕੱਟ ਕੇ ਨਾਲੇ ਮੁੱਦੀ ਕਰ ਦੇ ਕੇ ਹੋਰ ਪਾਈਏ ਇਹਨਾਂ ਚ।
ਕੋਈ ਨਹੀਂ ਹੁੰਦਾ।
ਉਹ ਜਾਲ ਲਿਆ ਵੱਡਾ।
ਜਿਹੜੇ ਆਪਾਂ ਨਵੇਂ ਕੱਢਣੇ ਆ, ਇੱਕ ਤਾਂ ਬੰਨ ਤਾਂ ਜੀ ਲਾਲ ਜਿਵੇਂ ਬਗਲਾਂ ਵਾਲਾ, ਡੋਰ ਵਾਲਾ ਖੁੱਲਾ ਛੱਡਤਾ ਗਏ ਨੇ, ਚਾਰ ਗੇੜੇ ਇਹਦੇ ਵੀ ਦਵਾ ਦੇ ਯਾਰ ਹਨਾ।
ਆ ਇੱਥੇ ਲਿਆ ਈ।
ਸਾਰਾ ਦਿਨ ਬੱਧਾ ਰਹਿੰਦਾ ਵਿਚਾਲਾ, ਪਰੇ ਸੁੱਟ ਗਏ।
ਆ ਪਰੇ ਸੱਟ ਪੀਪੀ
ਕੋਈ ਸਾਹਿਬ ਆਪ ਹੋਏ ਮੂਰੇ, ਪਤਾ ਨਹੀਂ ਕਿਹੜੇ ਕਿਹੜੇ ਪਾਉਣਗੇ। ਆਹ ਤਾਂ ਡਾਲੋ ਇਧਰੋਂ,
ਆਵੇ
ਆਹ ਕੱਢ ਦੇ।
ਇਹ ਟਾਇਰ ਜਾ ਯਾਰ, ਦੱਸਿਆ ਨਹੀਂ ਪਹਿਲਾਂ ਚਾਹੀਦਾ।
ਲਿਆ ਮੈਨੂੰ ਫੜਾ ਨਾ, ਟੁੱਟ ਜੂਗਾ ਇਹ।
ਇੱਕ ਪਹਿਲਾਂ ਭਕਾਈ ਹੋ ਗਈ ਸਾਡੇ ਆਉਂਦਿਆਂ ਤੇ ਆਏ ਨਹੀਂ, ਹੁਣ ਬੈਠੇ ਆ।
ਲਓ ਜੀ, ਕਿਹੜੇ ਕਿਹੜੇ ਲਈ ਆਉਣਾ? ਆਏ ਹਾਏ ਹਾਏ, ਚੋਬਰ ਨੂੰ ਪਤਾ ਹੈ ਕਿਹੜੇ ਕਿਹੜੇ ਕੱਢਣੇ ਨਵੇਂ। ਆਏ ਹਾਏ, ਰੰਗ ਵਿਖਾ ਦੇ ਆ। ਬੈਠਾ ਦਾ ਬੈਠਾ ਰੰਗ ਬਹੁਤ ਘੈਂਟ ਲੱਗਾ ਯਾਰ।
ਕਾਲਾ ਕਾਂ ਦਾ
ਖੜ ਜਾ, ਮੈਨੂੰ ਇੱਕ ਫੜਾ ਦੇ ਮੈਨੂੰ ਬਾਈ, ਦੂਜੀ ਦਾ ਰੰਗ ਵਿਖਾ ਦੇ। ਖੜ ਜਾ ਏ। ਲਓ ਵਿਖਾਈ ਚੰਗੀ ਤਰ੍ਹਾਂ, ਵਿਖਾ ਦੇ ਚੰਗੀ ਤਰ੍ਹਾਂ।
ਸੋਹਣਾ ਬਹੁਤ ਆ। ਬੈਠ ਕਾ
ਦੂਜਾ ਪਾਸਾ ਕਾਂ ਵਾਲਾ, ਕਾਲੀ ਬੈਠ ਲਾਲ ਟੂਸਾ ਬਾਬਾ ਭਰਮਾ।
ਆ ਓਏ
ਉਹ ਖੜ ਜਾ, ਆਈ ਦੇ ਵੀ ਰੰਗ ਵਿਖਾ ਦੇ। ਅੱਜ ਲਾਇਆ ਜਿਨ੍ਹਾਂ ਦੇ। ਚੰਗਾ ਇੱਧਰ ਵੇਖ ਯਾਰ, ਤਾਂ ਕੀ ਵੇਖਣਾ।
ਸਾ ਤੇ
ਇੱਧਰ ਹਰਾ ਸਾਦਾ ਤੇ ਇੱਧਰ ਲਾਲ ਗੁਲਾਬੀ ਆ ਖੰਭ।
ਗੁਲਾਬੀ।
ਖੋਲੀ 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 ਖੋਲੀ, ਅੜਦਾ ਹਾਂ।
ਖੜ ਜਾ,
ਚਲੋ ਇਹ ਨਹੀਂ ਪਾਉਣੇ ਨਾ,
ਇਹਦੇ ਨਹੀਂ ਬਣੇ ਨਵੇਂ ਯਾਰ,
ਪਾ ਦੇ।
ਇਹ ਨਹੀਂ ਪਾਉਣੇ।
ਨਹੀਂ ਨਹੀਂ, ਆ ਤਾਂ ਪਾ ਦੇ।
ਇਹਦਾ ਭਾਵੇਂ ਹੁਣ ਛੱਡ ਦੇ ਭਾਵੇਂ ਆਹ
ਫਿਰ ਮੈਨੂੰ ਚੰਗੇ ਲੱਗੇ ਤੇ ਮੈਂ ਫੜ
ਇਹਦੇ ਗਿੱਜੇ ਆ,
ਆ
ਲਿਆ।
ਗਿੱਜੇ ਆ ਤਾਂ।
ਛੱਡ ਦੇ ਇਹਨੂੰ।
ਨਹੀਂ ਨਹੀਂ, ਕੱਲ ਨੂੰ ਛੱਡਾਂਗੇ। ਆ ਵੀ ਗਿੱਜੇ ਹੀ ਆ, ਚੰਗੇ ਲੱਗੇ ਹੀ ਜਿਹੜੇ ਨਵੇਂ ਤੂੰ ਲੈ ਕੇ ਆ ਫੜ ਕੇ ਯਾਰ।
ਕਿਹੜੇ ਆ? ਆ ਟਾਈਗਰ ਟੈਂਟ ਵਾਲਾ
ਆਹ ਬੰਦੇ ਨੂੰ ਬੜੀ ਨੌਲੇਜ ਆ, ਇਹਨੂੰ ਘੱਟ ਆ ਦੂਜੇ ਨੂੰ।
ਆਹ ਫੜ, ਉਹ ਹਰੀ ਡੰਡਾ ਫੜ।
ਹਰੀ ਹਰੀ ਟੈਂਡ ਵਾਲਾ ਇੱਕ ਆਵੇ ਉਹ ਜਿਹੜਾ ਆਪਣਾ ਆ ਢੇਲ ਮਿਊਟਿਆ ਸੀ ਜਿਹੜਾ ਆ ਰਿਹਾ, ਉਹ ਬੈਠਾ ਸਾਹਮਣੇ ਇੱਟ ਤੇ।
ਹੋਰ ਕਿਹੜਾ ਹਰਮਨ?
ਇੱਧਰ ਇੱਧਰ, ਇਹਦੇ ਨਾਲ ਹੀ, ਇਹਦੇ ਨਾਲ ਹੀ ਹਾਲ ਆ ਆਲਾ ਆਲਾ।
ਆ ਵੇ ਅੱਛਾ ਫਿਰ
ਹੋਰ ਕੋਈ?
ਓਏ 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 ਓਏ, ਹੌਲੀ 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 ਆ, ਹੌਲੀ ਹੌਲੀ ਹੌਲੀ।
ਆਹਾ
ਇਹ ਨਹੀਂ, ਇਹ ਨਹੀਂ, ਇਹ ਨਹੀਂ ਆਵੇ, ਇਹਨੂੰ ਪਤਾ ਬਾਕੀ।
ਹੋਰ ਇਹਨੂੰ ਪਤਾ ਤੇ ਮੈਂ ਕਿਹੜਾ ਪੱਕਾ ਖਿਡਾਰੀ ਆ।
ਹਾਂ ਕਿਹੜਾ ਤੈਨੂੰ ਆ ਵੀ ਨਵਾਂ ਹੀ ਆ। ਕੱਢ ਲੈ ਕੱਢ ਲੈ, ਇਹਦੇ ਵੀ ਰੰਗ ਲਾਇਆ ਜੇ ਆਪਾਂ। ਇਹਨਾਂ ਨੂੰ ਦਵਾਈ ਲਾਵਾਂਗੇ ਆਪਾਂ ਸਵੇਰੇ ਜਾਂ ਪਰਸੋਂ ਹਨਾ।
ਸੁਬਾ ਸੁਬਾ
ਹੋਰ ਇੱਕ ਉਹ ਸਾਹਮਣੇ ਬੈਠਾ, ਉਹ ਸਾਹਮਣੇ ਇੱਟ ਤੇ ਇਹਦੇ ਇੱਧਰ
ਐਵੇਂ ਦੋਹਾਂ ਦੇ
ਫੜ।
ਲਿਆ ਫੜ। ਮੈਂ ਮਿੱਤਰੋ ਪਾਲ ਗਏ ਯਾਰ ਜਾਲ ਚ ਕਬੂਤਰ ਜੇ, ਤੇ ਫੇਰ ਗਾਂ ਕੰਟੀਨਿਊ ਕਰਦੇ ਆ, ਫਿਰ ਚੌੜ ਚੂੜ ਕਰਦੇ ਆ ਹਨਾ।
ਹਨੇਰਾ ਚੋਬਰ ਤਾੜਨ ਲੱਗੇ ਕਬੂਤਰ। ਤੇ ਆਪਾਂ ਦੋਵਾਂ ਕਬੂਤਰਾਂ ਲਾਇਆ ਕਿ ਤਿੰਨਾਂ ਕਬੂਤਰਾਂ ਰੰਗ ਲਾਇਆ?
ਕਿੰਨਾ ਹੈ?
ਤਿੰਨਾਂ ਦੇ। ਉਹ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਹੁਣੇ ਬਾਹਰ ਲਿਆ ਕੇ।
ਇਧਰੋਂ ਖੋਲ ਦਗੇ,
ਤਿੰਨਾਂ ਕਬੂਤਰਾਂ ਦੇ ਗੁਲਾਬੀ ਲਾਇਆ ਹੋਵੇ, ਲੱਗਾ ਹੋਇਆ ਹੱਥ ਨਾਲ।
ਇਧਰੋਂ ਖੋਲ ਦਗੇ।
ਇੱਧਰ ਵੀ ਨਹੀਂ, ਇੱਧਰ ਤਾਂ ਨਹੀਂ ਲੱਗਾ ਗਾ। ਤੇ ਤਿੰਨਾਂ ਦੇ ਲਾਤਾ ਗੁਲਾਬੀ ਰੰਗ ਵੇਖ ਜਾਂਦੇ।
ਅੱਜ ਦਾ ਫਰਾਟਾ ਜਿਵੇਂ ਨੀਲੇ ਫੁੱਟ ਤੋਂ ਹੋਏ ਜਾਂਦੇ
ਲਓ ਜੀ, ਮੁੰਡਾ ਪਾਣੀ ਛਿੜਕ ਰਿਹਾ। ਹੁਣ ਲਾਉਣਗੇ ਨਾਚ ਹੀ ਹੈ।
ਦਿਸਦੇ ਦੋ ਚੀਨੇ ਪੱਕੇ ਮਿੱਤਰਾਂ ਨੇ ਛੱਡੇ
ਆਹ ਲਾਊ ਨਾ ਜੀ ਐ ਚੱਲ। ਇਹ ਢੋਲਕੀ ਵਾਲਾ ਵੀ ਬੰਦਾ ਢੋਲ ਵੀ ਵਜਾ ਲੈਂਦਾ ਹੈ ਨਾ। ਆਵੇ
ਸਾਰੇ ਸਾਰੀ ਆ ਸੌ ਵਾਲਾ ਕੱਪ ਵਿੱਚ ਮੁੱਕਦਾ ਬੰਦਾ।
ਨਾ ਜੀ, ਰਾਤ ਨੂੰ ਢੋਲ ਵਜਾਈ ਜਾਂਦਾ ਇਹ। ਐ ਐ ਨਾ ਹਾਂ ਸਟੈਪ ਕਰ।
ਬਸ
ਓਏ
ਤੂੰ ਖੁਸ਼ ਰਹਿ, ਬਾਕੀ ਸਾਰੇ ਖੁਸ਼ ਆ।
ਹਾਂ, ਵੀਡੀਓ ਵਾਲੇ ਕਹਿੰਦੇ ਨਾਚੀ ਲਾ ਕੇ ਵਿਖਾ ਲਿਆ ਕਰੋ ਇੱਕ ਬਸ। ਵਲੌਗ ਵਾਲੇ ਬੰਦੇ ਕਮੈਂਟ ਕਰਦੇ, ਨਾਚੀ ਲਾ ਲਿਆ ਕਰੋ ਬਸ ਇੱਕ।
ਇਹ ਖੁਸ਼
ਹੈਂ।
ਐ ਸੁਪੇ ਬੰਦਾ ਗੁੱਸੇ ਹੋ ਗਿਆ ਪਾਉਂਦਾ ਨਹੀਂ।
ਆ ਨਾਚੀ ਲਾ ਕਰੀ ਯਾਰ, ਰਾਤ ਨੂੰ ਨਾਚੀ ਲਾਉਣੀ ਲਾਉਣੀ ਹੁੰਦੀ ਆ।
ਨਹੀਂ, ਅਸੀਂ ਖੁਸ਼ ਅਸੀਂ ਖੁਸ਼ ਹੀ ਰਹਿਣਾ ਹੁੰਦਾ।
ਵਾਹ, ਕਬੂਤਰਾਂ ਬਾਹਰ ਸੈੱਟ ਵੈਟ ਕਰਕੇ ਖੁਸ਼ ਹੀ ਰਹਿਣਾ, ਦਾਣਾ ਪਾਣੀ ਪਾ ਕੇ।
ਕਿਵੇਂ ਲੱਗਾ ਢੋਲ ਪੁੱਛ।
ਹਾਂ, ਢੋਲ ਕਿਵੇਂ ਲੱਗਾ ਕਮੈਂਟ ਕਰਕੇ ਦੱਸੋ ਜੀ।
ਲਾਜੀ ਵੀ
ਐ ਨਾਜੀ ਵੀ ਦੱਸੋ ਜੀ। ਆਹ ਤੇ ਨਾਜੀ ਲਾ ਕੇ ਜਾਣਾ ਹੁੰਦਾ। ਐ ਓਕੇ, ਬਸ ਬਸ ਕਰ, ਓਕੇ ਰਿਪੋਰਟਾਂ ਜਾਵਾਂ। ਹੁਣ ਆ ਪਾਣੀ ਢੱਕ ਦੇ, ਕਬੂਤਰਾਂ ਤੜਕੇ ਪੀਣਗੇ ਤੇ ਨਵੇਂ ਛੱਡਾਂਗੇ ਆਪਾਂ।
ਓਏ ਉਹ ਕਰ, ਬਾਲਟੀਆਂ ਲੈ ਚੱਲ ਥੱਲੇ।
ਹੋਰ ਹੁਣ ਤੇਰਾ ਕੰਮ ਫਾਈਨਲ ਹੋ ਗਿਆ
ਸੌ ਵਾਲਾ ਕੱਪ,
ਹੂੰ
ਜਮਾਂ।
ਸੌ ਵਾਲਾ ਕੱਪ ਰੱਖ ਕੇ ਉੱਤੇ ਰੱਖ ਕੇ ਤੜਕੇ ਚਾਹ ਪੀਵਾਂਗੇ।
ਹਾਂ, ਪੱਲੇ ਵਾਲਾ ਚਮਕੀ ਜਾਂਦਾ। ਚੱਲ ਓਏ ਚੱਲ ਗਏ।
ਲਓ ਜੀ ਮਿੱਤਰ, ਕਬੂਤਰਾਂ ਪਾਣੀ ਦੇਈ ਜਾਂਦੇ ਆ, ਜਿਹੜੇ ਆਪਾਂ ਕੱਲ੍ਹ ਛੱਡਣੇ ਆ ਤੇ ਸਾਫ਼ ਹੋ ਜਾਣਗੇ। ਜਿਹੜੇ ਅੱਜ ਉੱਡ ਕੇ ਆਏ ਆ ਉਹਨਾਂ ਨੂੰ ਦੇਈ ਜਾਂਦੇ ਆਪਾਂ।
ਫੜਦੇ ਆ।
ਆਹ ਕਬੂਤਰੀ ਟਾਈਮ ਲੱਗੀ ਅੱਜ, ਜਿਹੜੀ ਲੱਭੀ ਨਹੀਂ ਸੀ। ਦੋ ਚੋਬਰ ਲੱਗੇ ਵੇ ਦੋ ਸਿੰਗਿਆਂ ਨਾਲ। ਇਹ ਮੁੜ ਕੇ ਤੜਕੇ ਨੂੰ ਸਾਫ਼ ਹੋ ਜਾਣਗੇ। ਜਿਹੜੇ ਦਾਣੇ ਦੂਣੇ ਖਾਦੇ ਆ ਤੇ ਰੈਸ਼ ਨਹੀਂ ਰਹਿੰਦੀ ਤੜਕੇ ਕਬੂਤਰਾਂ ਦੇ ਬੂਟੇ 'ਚ। ਓਕੇ ਦੀਆਂ ਰਿਪੋਰਟਾਂ ਜੀ।
ਆ ਦੇ ਸਾਰੇ ਪਾਣੀ। ਓਕੇ ਡਨ ਜੀ। ਲਓ ਜੀ ਮਿੱਤਰੋ, ਪਾਣੀ ਪੂਣੀ ਲਾਤਾ ਕਬੂਤਰਾਂ ਨੂੰ ਤੇ ਢੱਕ ਤੇ ਇਹ ਜੇ ਢੋਲ ਹੋਈ ਜਾਂਦਾ।
ਉਹ ਕੋਟਲਾ ਪੱਟ ਗਈ ਜੁੰਮੇ ਰਾਤ ਆਈ।
ਬਾਏ ਕਰਦੇ ਸਾਰੇ ਜਣੇ, ਤੂੰ ਵੀ ਕਰਦੇ ਬਾਏ, ਕਰਦੇ ਬਾਏ।
ਓਏ ਲਈ ਫਿਰਨ ਮਾਰ ਦੇ।
ਬਾਕੀ ਹੁਣ ਕੱਲ੍ਹ ਨੂੰ ਮਿਲਦੇ ਆ ਆਪਾਂ ਨਵੇਂ ਵੀਡੀਓ ਨਾਲ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।